ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਅਦਰਕ ਦੇ ਅਚਾਰ ਦੀ ਵੀਡੀਓ। ਤੇ ਇਹ ਆਪਾਂ ਅਦਰਕ ਦਾ ਅਚਾਰ ਜੀ ਸਿਰਕੇ ਨਾਲ ਬਣਾਵਾਂਗੇ। ਤੇ ਅਦਰਕ ਦਾ ਅਚਾਰ ਆਪਾਂ ਸਿਰਫ ਪੰਜ ਮਿੰਟਾਂ 'ਚ ਹੀ ਤਿਆਰ ਕਰ ਲਾਂਗੇ ਇਹ ਸਿਰਕੇ ਵਾਲਾ ਅਚਾਰ। ਤੇ ਇਹਦੇ ਲਈ ਆਪਾਂ ਨੇ ਅਦਰਕ ਲਿੱਤਾ ਜੀ। ਅਦਰਕ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਜੀ, ਤੇ ਸਾਰੀ ਇਹਦੀ ਧੂੜ ਮਿੱਟੀ ਸਾਫ਼ ਹੋ ਗਈ। ਤੇ ਅਦਰਕ ਤੁਸੀਂ ਜੀ ਰੇਸ਼ੇ ਵਾਲਾ ਲੈਣਾ, ਜਿਵੇਂ ਇਹਦੇ ਵਿੱਚ ਧਾਗੇ ਹੁੰਦੇ ਹੈਗੇ, ਇਸ ਤਰ੍ਹਾਂ ਦਾ ਧਾਗੇ ਵਾਲਾ ਲੈਣਾ ਅਦਰਕ ਅਚਾਰ ਲਈ। ਤੇ ਇਹ ਅਚਾਰ ਫਿਰ ਬਹੁਤ ਵਧੀਆ ਰਹਿੰਦਾ ਗਾ ਜੇ ਧਾਗੇ ਵਾਲੇ ਅਦਰਕ ਦਾ ਅਚਾਰ ਪਾਇਆ ਹੋਵੇ। ਲੈ ਲਿਆ ਜੀ ਨਮਕ, ਤੇ ਆਪਾਂ ਲੈਤਾ ਸਿਰਕਾ ਇੱਕ ਕੱਪ, ਤੇ ਤਿੰਨੇ ਚੀਜ਼ਾਂ ਆਪਾਂ ਲੈਤੀਆਂ ਬਸ, ਹੋਰ ਆਪਾਂ ਨੂੰ ਕੁਝ ਨਹੀਂ ਚਾਹੀਦਾ ਇਹ 'ਚ ਸਿਰਕੇ ਵਾਲੇ ਅਦਰਕ ਦੇ ਅਚਾਰ 'ਚ। ਤੇ ਅਚਾਰ ਲਈ ਜੀ ਆਪਾਂ ਨੇ ਅਦਰਕ ਨੂੰ ਹੁਣ ਆਪਾਂ ਨੇ ਛਿੱਲ ਲੈਣਾ ਚੰਗੀ ਤਰ੍ਹਾਂ। ਆਪਾਂ ਇਹਦੇ ਛਿਲਕੇ ਰੱਖੇ, ਇੱਕ ਸਾਈਡ ਰੱਖ ਲਏ ਛਿੱਲ ਕੇ, ਕਿਉਂਕਿ ਇਹ ਧੋਤੇ ਹੋਏ ਸੀ ਤੇ ਇਹਨਾਂ ਨੂੰ ਆਪਾਂ ਚਾਹ ਵਗੈਰਾ ਦੇ ਵਿੱਚ ਯੂਜ਼ ਕਰ ਸਕਦੇ ਆਂਗੇ, ਵਰਤ ਸਕਦੇ ਹਾਂ ਚਾਹ ਬਣਾਉਣ ਵੇਲੇ। ਹੁਣ ਆਪਾਂ ਇਹਦੇ ਲੰਬੇ ਲੰਬੇ ਪੀਸ ਕੱਟ ਲਾਂਗੇ ਜੀ ਅਦਰਕ ਦਾ। ਆਪਣੇ ਕੋਲ ਹੋਰ ਵੀ ਅਦਰਕ ਹੈਗਾ, ਪਰ ਆਪਾਂ ਥੋੜਾ ਜਿਹਾ ਅਚਾਰ ਹੀ ਬਣਾਵਾਂਗੇ। ਤੇ ਇਸ ਤਰੀਕੇ ਨਾਲ ਤੁਸੀਂ ਲੰਬੇ ਲੰਬੇ ਪੀਸ ਕਰ ਲੈਣੇ ਆ ਇਹਦੇ ਅਦਰਕ ਦੇ। ਇਹ ਆਪਾਂ ਨੇ ਨਮਕ ਰਲਾ ਲਿਆ ਜੀ ਚੰਗੀ ਤਰ੍ਹਾਂ। ਸਿਰਕਾ ਵੀ ਸਾਰਾ ਇਹਦੇ ਵਿੱਚ ਮਿਕਸ ਕਰ ਲਾਂਗੇ ਜੀ। ਤੇ ਨਮਕ ਨੂੰ ਆਪਾਂ ਨੇ ਚੰਗੀ ਤਰ੍ਹਾਂ ਰਲਾ ਲਿਆ ਸੀਗਾ ਜੀ। ਤੇ ਫੋਨ ਮੇਰੇ ਕੋਲੇ ਟਰਾਈਪੋਡ ਹੈ ਨਹੀਂਗਾ ਜੀ, ਇਸ ਕਰਕੇ ਮੈਂ ਆਪਣੇ ਆਪ ਹੀ ਵੀਡੀਓ ਸ਼ੂਟ ਕਰ ਰਹੀ ਹਾਂ, ਤੇ ਤਾਂ ਕਰਕੇ ਮੈਨੂੰ ਥੋੜੀ ਦਿੱਕਤ ਆਉਂਦੀ ਹੈਗੀ ਵੀਡੀਓ ਸ਼ੂਟ ਕਰਨ 'ਚ। ਤੇ ਲਓ ਜੀ, ਹੁਣ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ, ਨਮਕ ਵੀ ਮਿਕਸ ਕਰ ਲਿਆ ਤੇ ਸਿਰਕਾ ਵੀ। ਤੇ ਹੁਣ ਆਪਣਾ ਅਚਾਰ ਬਣ ਕੇ ਤਿਆਰ ਆ ਜੀ ਬਿਲਕੁਲ। ਤੇ ਇਹਨੂੰ ਹੁਣ ਆਪਾਂ ਜੀ ਦੋ ਦਿਨਾਂ ਬਾਅਦ ਖਾ ਸਕਦੇ ਆਂਗੇ ਸਿਰਕੇ ਵਾਲੇ ਅਚਾਰ ਨੂੰ। ਤੇ ਧੁੱਪ ਲਵਾਉਣੀ ਹੈ ਤਾਂ ਤੁਸੀਂ ਲਵਾ ਸਕਦੇ ਇਹਨੂੰ ਜੀ, ਨਹੀਂ ਧੁੱਪ ਲਵਾਉਣ ਦੀ ਕੋਈ ਲੋੜ ਨਹੀਂ। ਤੇ ਬਸ ਇਹਨੂੰ ਦੋ ਦਿਨਾਂ ਬਾਅਦ ਤੁਸੀਂ ਖਾ ਸਕਦੇ ਆਂਗੇ, ਕਿਉਂਕਿ ਜੇ ਤੁਰੰਤ ਖਾਵਾਂਗੇ ਤਾਂ ਹੁਣ ਇਹ ਥੋੜਾ ਕੜਵਾ ਲੱਗੂਗਾ, ਕੌੜਾ। ਤੇ ਇਸ ਕਰਕੇ ਆਪਾਂ ਇਹਨੂੰ ਦੋ ਦਿਨਾਂ ਬਾਅਦ ਖਾ ਸਕਦੇ ਹਾਂ ਜੀ। ਤੇ ਇਹ ਤਰੀਕਾ ਕਿਵੇਂ ਲੱਗਿਆ ਜੀ ਸਿਰਕੇ ਵਾਲਾ ਅਚਾਰ ਪਾਉਣ ਦਾ? ਤੇ ਬਹੁਤ ਹੀ ਸੌਖਾ ਤਰੀਕਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਿਆ ਜੀ ਸਿਰਕੇ ਵਾਲੇ ਅਚਾਰ ਦਾ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਆਪਣਾ ਅਚਾਰ ਬਣ ਕੇ ਤਿਆਰ। ਤੇ ਮਿਲਦੇ ਜੀ ਕਿਸੇ ਹੋਰ ਵੀਡੀਓ ਨਾਲ।